ਸਫ਼ਰ ਕਿੰਨਾ ਵੀ ਲੰਮਾ ਹੋਵੇ, ਸ਼ੁਰੂ ਹਮੇਸ਼ਾ ਇੱਕ ਕਦਮ ਤੋਂ ਹੀ ਹੁੰਦਾ ਹੈ। ਇੱਕ ਸਾਲ ਪਹਿਲਾਂ ਮਾਤ ਭਾਸ਼ਾ ਦਿਵਸ ਨੂੰ ਸਮਰਪਿਤ ਕਰਦਿਆਂ ਅਸੀਂ ਆਪਣੇ ਸਫ਼ਰ ਦੀ ਸ਼ੁਰੂਆਤ Charcha ਇੱਕ ਤਕਨੀਕੀ ਸਭਾ ਨਾਮ ਦੇ YouTube channel ਨਾਲ ਕੀਤੀ ਸੀ। ਅੱਜ ਸਾਨੂੰ ਇਹ ਦੱਸਦਿਆਂ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਸਾਥ ਅਤੇ ਪਿਆਰ ਸਦਕਾ ਚਰਚਾ ਚੈਨਲ ਨੇ ਇੱਕ ਸਾਲ ਦਾ ਸਮਾਂ ਪੂਰਾ ਕਰ ਲਿਆ ਹੈ। ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਪਣੀ ਮਾਂ ਬੋਲੀ Punjabi ਨੂੰ ਦੁਨੀਆ ਭਰ ਵਿੱਚ ਫੈਲਾਉਣ ਅਤੇ ਤਕਨੀਕੀ ਜਗਤ ਨਾਲ ਜੁੜੀਆਂ ਰਚਨਾਤਮਕ ਗੱਲਾਂ ਅਤੇ ਤੱਥਾਂ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਸੌਖੇ ਢੰਗ ਨਾਲ ਪਹੁੰਚਾਉਣ ਦਾ ਟੀਚਾ ਮਿੱਥਿਆ ਹੈ। ਤੁਹਾਡੇ ਸਭ ਦੇ ਪਿਆਰ, ਸਾਥ ਅਤੇ ਨਸੀਹਤ ਸਦਕਾ ਅਸੀਂ ਇਸ ਟੀਚੇ ਨੂੰ ਕਾਫੀ ਹੱਦ ਤੱਕ ਪੂਰਾ ਕਰਨ ਵਿੱਚ ਸਫਲ ਹੋਏ ਹਾਂ। ਇਹ ਇਕੱਲਾ ਸਾਡਾ ਨਹੀਂ, ਤੁਹਾਡਾ ਆਪਣਾ ਚੈਨਲ ਹੈ। ਆਉਣ ਵਾਲੇ ਸਾਲਾਂ ਨਾਲ ਅਸੀਂ ਤੁਹਾਡੀ ਨਸੀਹਤ, ਸਾਥ ਦੀ ਆਸ ਕਰਦੇ ਹਾਂ ਅਤੇ ਚੈਨਲ ਉੱਤੇ ਆਉਣ ਵਾਲੀਆਂ ਵੀਡੀਓਜ਼ ਨੂੰ ਹੋਰ ਵਧੀਆ ਬਣਾਉਣ ਦਾ ਵਾਅਦਾ ਵੀ ਕਰਦੇ ਹਾਂ। ਇੱਕ ਵਾਰ ਤੋਂ ਫੇਰ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।